ਮਲੇਰਕੋਟਲਾ ਵਿੱਚ ਟ੍ਰੈਫਿਕ ਪੁਲਿਸ ਦੇ ਵਾਲ ਵਿਕਾਸ ਅਫਸਰ ਮਲੇਰਕੋਟਲਾ ਵੱਲੋਂ ਕੀਤੇ ਗਏ ਸਾਂਝੇ ਆਪਰੇਸ਼ਨ ਦੌਰਾਨ ਪ੍ਰਾਈਵੇਟ ਸਕੂਲਾਂ ਦੀਆਂ ਟ੍ਰੈਫਿਕ ਨਿਯਮਾਂ ਦੀਆਂ ਤੱਜੀਆਂ ਉਡਾਣੀਆਂ ਦਰਜਨ ਦੇ ਕਰੀਬ ਬੱਸਾਂ ਦੇ ਚਲਾਨਟਾਂ ਦੇ ਨਾਲ ਪ੍ਰਾਈਵੇਟ ਸਕੂਲ ਵਾਲਿਆਂ ਨੂੰ ਪੜਨੇ ਪਾਇਆ ਜਿਸ ਦੇ ਨਾਲ ਉਹਨਾਂ ਨੂੰ ਇਸ ਪਾਸੇ ਵੱਲ ਸੋਚਣ ਲਈ ਮਜਬੂਰ ਹੋਣਾ ਪਵੇਗਾ। ਮੇਰਾ ਨਾਮ ਗੁਰਵੀਰ ਸਿੰਘ ਆ ਜੀ ਸਰਕਾਰੀ ਹਾਈ ਸਕੂਲ ਵਿੰਜੋ ਕੇ ਖੁਰਦ ਵਿਖੇ ਮੈਂ ਬਤੌਰ ਹੈਡਮਾਸਟਰ ਕੰਮ ਕਰ ਰਹੇ ਹਾਂ ਜੀ। ਅੱਜ ਤੁਸੀਂ ਟ੍ਰੈਫਿਕ ਦੇ ਚਾਰਜਸ ਸਰਾਬ ਵੀ ਇਸੰਗ ਦੀ ਤੇ ਆਪਣੇ ਵਾਲ ਵਿਕਾਸ ਤੋਂ ਆਪਦੇ ਆਪਰਾ ਦੇ ਨਾਲ ਉਹ ਦੁਆਰਾ ਹਾਦਨਾ ਆਇਆ ਸਰ ਜੀ ਨੇ ਕਿ ਬਸਾਂ ਦੀ ਚੈਕਿੰਗ ਕਰਵਾਈ ਗਈ ਹੈ ਕਿ ਕਿ ਘਾਟਾ ਪਈਆਂ ਗਈਆਂ ਹਨ ਜਿਹੜੇ ਜਿਹੜੇ ਸਕੂਲਾਂ ਵਿੱਚ ਇਹ ਕਈ ਬਸਾਂ ਚੈੱਕ ਕੀਤੀਆਂ ਨੇ ਸਕੂਲਾਂ ਵਿੱਚ ਮੇਨ ਜਾਂ ਤਾਂ ਫਾਇਰ ਐਕਸਟਿੰਗੁਇਸ਼ਰਜ਼ ਕਾਗਜ਼ ਪੱਤਰ ਪੂਰੇ ਨਹੀਂ ਹੈਗੇ ਕੈਮਰੇ ਕਈ ਵਾਰ ਨਹੀਂ ਲੱਗੇ ਹੋਈਆਂ ਦੇ ਉਹਨਾਂ ਦੇ 10 ਤੋਂ 15 ਬਸਾਂ ਚਲਾਣ ਹੋਏ ਨੇ ਚੈਕਿੰਗ ਵੀ 15 ਤੋਂ 20 ਦੀ ਹੋਈ ਆ ਤੇ ਜਿਹੜੀਆਂ ਬਸਾਂ ਦੇ ਨੌਮਸ ਪੂਰੇ ਨਹੀਂ ਸੀ ਉਹਨਾਂ ਦੇ ਚਲਾਨ ਬਕਾਇਦਾ ਕੀਤੇ ਗਏ ਤੇ ਕਈਆਂ ਨੂੰ ਵਾਰਨ ਵੀ ਕੀਤਾ ਗਿਆ ਵੀ ਅੱਗੇ ਤੋਂ ਵੀ ਇਹ ਧਿਆਨ ਰੱਖਣਾ ਤੇ ਤੇ ਇਹ ਨਹੀਂ ਲੱਗਦਾ ਹੈਗਾ ਵੀ ਜਿਹੜੇ ਸਕੂਲਾਂ ਵਾਲੇ ਬੱਚਿਆਂ ਕੋਲੋਂ ਬਾਅਦ ਨੇ ਬੱਚੇ ਦੇ ਮਾਤਾ ਪਿਤਾ ਕੋਲੋਂ ਫੀਸਾ ਬਹੁਤ ਆਪਣੇ ਮੁਤਾਬਕ ਲੈ ਰਹੇ ਨੇ ਪਰ ਅਨ ਕਹਿਦਿਆ ਕਰ ਰਹੇ ਨੇ ਬੱਚਿਆਂ ਦੀਆਂ ਖਲਵਾਲ ਕਰ ਰਹੇ ਨੇ ਜਿਵੇਂ ਨਾ ਹੁਣ ਕਰ ਲੈ ਨੇ ਤਾਂ ਤੁਹਾਡੀ ਗੱਲ ਸਹੀ ਹੈ ਬਸ ਸਰਕਾਰ ਇਹਦੇ ਵੱਲ ਧਿਆਨ ਦੇ ਰਹੀ ਹੈ ਤੇ ਵਿਸ਼ੇਸ਼ ਭਗਵੰਤ ਮਾਨ ਜੀ ਆਪਣਾ ਪੂਰੇ ਆਪਣੇ ਵੱਲੋਂ ਕੋਸ਼ਿਸ਼ ਪੂਰੀ ਕਰ ਰਹੇ ਨੇ ਜੀ ਸਾਰੀ ਕੋਲੋਂ ਈ ਮੈਂ ਸਦੇਉਂਗੇ ਆਪਣੇ ਲੈਵਲ ਤੇ ਤੁਸਾਨੂੰ ਸਕੂਲ ਵਾਲ ਕਰੇ ਜਾਂ ਬਸਾਂ ਵਾਲ ਕਰਾਂ ਸਾਰੇ ਪ੍ਰਿੰਸੀਪਲ ਸਾਹਿਬ ਸਾਰੇ ਹੜਵਾ ਸਾਹਿਬ ਆਪਣੇ ਸਕੂਲ ਦੇ ਐ ਬਸਾਂ ਦੇ ਨੋਰਮਸ ਪੂਰੇ ਰੱਖਣ ਤਾਂ ਜੋ ਅਚਨਚੇ ਚੈਕਿੰਗ ਇਹ ਤੇ 15 ਤੋਂ 20 ਦਿਨ ਬਾਅਦ ਹੁੰਦੀ ਰਹਿੰਦੀ ਹੈ ਤੇ ਇਸ ਵਿੱਚ ਬਾਰ-ਬਾਰ ਚੈਕਿੰਗ ਹੋਣ ਤੋਂ ਬਾਅਦ ਚਲਾਨ ਹੁੰਦੇ ਨੇ ਚਲਾਨ ਤੋਂ ਬਚਣ ਲਈ ਤੇ ਬੱਚਿਆਂ ਦੀ ਸੇਫਟੀ ਲਈ ਆਪਾਂ ਤਾਂ ਬੱਚੇ ਪ੍ਰਾਇੋਰਟੀ ਦੇ ਨੇ ਉਹਨਾਂ ਨੂੰ ਵਿਚਾਰ ਰੱਖਣ ਲਈ ਉਹਨਾਂ ਦਾ ਸਾਰੇ ਨੋਰਮਸ ਪੂਰੇ ਰੱਖਣ ਆਪਣੇ ਪ੍ਰੋਪਰ ਧੰਨਵਾਦ ਜੀ ਸਸ਼ੀਕਰ ਜੀ ਸਾਉਂਡ ਸਵੈਟਰ ਬਲਵੀਰ ਸਿੰਘ ਜੀ ਟ੍ਰੈਫਿਕਨ ਚਾਰਜ ਜ਼ਿਲ੍ਹਾ ਮਲੇ ਕੋਲਾ ਸਰ ਅੱਜ ਜੇ ਤੁਸੀਂ ਗਰੇਵਾਲ ਚਾਂਪ ਦੇ ਵਿੱਚ ਸਕੂਲਾਂ ਵਾਲੇ ਵਸਣ ਚੈੱਕ ਕੀਤਾ ਗਿਆ ਹੈ ਕਿ ਇਹਨਾਂ ਦੇ ਵਿੱਚ ਘਟ ਆ ਪਏ ਹੈਗੇ ਨੇ ਕਿੰਨੇ ਕਿੰਨੇ ਚਲਾਨ ਕੀਤੇ ਗਏ ਨੇ ਸਰ ਅਸੀਂ ਅੱਜ ਕਰੀਬ 15 ਕੁ ਬੱਚਾ ਦੇ ਚਲਾਨ ਕੀਤੇ ਨੇ ਜੀ 20 ਕੁ ਬੱਚਾ ਦੀ ਚੈਕਿੰਗ ਕੀਤੀ ਹੈ ਜੀ ਜਿਨ੍ਹਾਂ ਦੇ ਸਹੀ ਕਾਗਜ਼ ਪਾਏ ਗਏ ਨੇ ਉਹਨਾਂ ਨੂੰ ਅਸੀਂ ਆਪਣੇ ਭੇਜ ਦਿੱਤਾ ਜੀ ਜਿਹੜਿਆਂ ਦੇ ਕਾਗਜ਼ ਘੱਟ ਪਾਏ ਗਏ ਨੇ ਜਾਂ ਕੋਈ ਆਪਣੇ ਕਮੀ ਪਈ ਗਈ ਆ ਉਹਨਾਂ ਦੇ ਚਲਾਨ ਕੀਤੇ ਗਏ ਨੇ ਜਿਹੜੇ ਮੈਕਮੇ ਦੇ ਜਿਹੜੇ ਮੰਨਿਤਾ ਜਿਹੜੇ ਤਰ੍ਹਾਂ ਕਿ ਤੇਰੇ ਬੱਸਾਂ ਨੇ ਇਹ ਸਰਪਾਲ ਵਿਭਾਗ ਸਿੱਖਿਆ ਦਫ਼ਤਰ ਵੱਲੋਂ ਜੀ ਇਹ ਕੀ ਕੀ ਘਟਾ ਪਈਆਂ ਨੇ ਬੱਸਾਂ ਦੇ ਵਿੱਚ ਜene ਕਿ ਦੇਖਿਆ ਜਾਂਦਾ ਕੈਮਰਾ ਜ਼ਰੂਰੀ ਨਹੀਂ ਹੈ ਕਨੈਕਟਰ ਜ਼ਰੂਰੀ ਨਹੀਂ ਹੈ ਜਾਂ ਹੋਰ ਵੀ ਬਹੁਤ ਕੁਝ ਹੈਗਾ ਸਰਕਾਰ ਵੱਲੋਂ ਤਾਂ ਇਹਨਾਂ ਨੂੰ ਜ਼ਰੂਰੀ ਕੀਤਾ ਗਿਆ ਸਮਝੋ ਹੈਗਾ ਜੀ ਬੱਸਾਂ ਦੇ ਵਿੱਚ ਹਾਂਜੀ 2-3 ਬੱਸਾਂ ਦੇ ਤਾਂ ਜਿਹੜੇ ਡਰਾਈਵਰ ਤੇ ਉਹਨਾਂ ਦੇ ਵਰਦੀ ਨਹੀਂ ਪਾਈ ਹੋਈ ਜੀ 2 ਬੱਸਾਂ ਦੇ ਚਾਲਾਨ ਵਰਦੀ ਦੇ ਕੀਤੇ ਗਏ ਨੇ ਡਰਾਈਵਰਾਂ ਦੇ ਜੀ ਬਾਕੀ ਕੈਮਰੇ ਨਹੀਂ ਲੱਗੇ ਹੋਏ ਦੀ ਵਿੱਚ ਜੀ ਜੋ ਸਰਕਾਰ ਵੱਲੋਂ ਜ਼ਰੂਰੀ ਹੈ ਜੀ ਜਿਵੇਂ ਕਿ ਦੇਖ ਰਹੇ ਬਾਜ਼ਾਰ ਦੇ ਵਿੱਚ ਬਹੁਤ ਵੱਡੀਆਂ ਬੱਸਾਂ ਜਿਹੜੀਆਂ ਹੈ ਕਹਿੰਦੇ ਆਪਾਂ ਜਿਹੜੇ ਬੱਸਾਂ ਰੋਡਾਂ 'ਤੇ ਚੱਲਦੀਆਂ ਨੇ ਬਾਜ਼ਾਰਾਂ ਵਿੱਚ ਘੁੰਮ ਰਹੀਆਂ ਨੇ ਉਹਨਾਂ ਦਾ ਪ੍ਰੈਸ਼ਰ ਹਾਰ ਲੱਗੇ ਬਣੋ ਡਰਾਈਵਰ ਹਾਮ ਤੇ ਹੱਥ ਰੱਖ ਲੈਂਦੇ ਨੇ ਉਹਦੇ ਵਿੱਚ ਜਿਹੜੇ ਬਾਜ਼ਾਰ ਦੇ ਵਿੱਚ ਦੁਕਾਨਦਾਰਾਂ ਨੂੰ ਔਰ ਲੋਕਾਂ ਨੂੰ ਬਹੁਤ ਮੁਸ਼ਕਲ ਆਉਂਦੀਆਂ ਨੇ ਕਿ ਉਹ ਤਾਂ ਬੜੀ ਗਿੱਦਹ ਹੋ ਗਈ। ਇਹ ਸਰ ਮਾਨਯੋਗ ਐਸਐਚਪੀ ਸਾਹਿਬ ਮਲੇਕੋਲਾ ਦਾ ਹੁਕਮ ਮੁਤਾਬਕ ਹੁਣ ਸਕੂਲਾਂ ਦੀਆਂ ਬੱਚਾਂ ਬਾਜ਼ਾਰ ਦੇ ਵਿੱਚ ਘਟ ਜਾਂਦੀਆਂ ਨੇ ਜੀ। ਜਿਹੜੀ ਬੱਸਾਂ ਕਾਲਜ ਚੌਂਕ ਤੋਂ ਜਾਂ ਆਪਣੇ ਸਰਹਿੰਦੀ ਗੇਟ ਤੋਂ ਵਾਪਸ ਕਰ ਦਿੰਦੇ ਨੇ ਜੀ ਕੀ ਲੋਗਰ ਸਾਈਡ ਤੋਂ ਵੱਟੀਆਂ ਪੱਸਾ ਜਾਂਦੇ ਹੈਗੇ ਮਤਲਬ ਪ੍ਰੈਸ਼ਰ ਆਰਮੀ ਲੱਗੇ ਹੋਏ ਨੇ ਬਹੁਤ ਅਨਗਹਿਲੀ ਕਰਦੇ ਨੇ ਉਹ ਬੰਦੇ ਹਾਰਨ ਵਜੋਂ ਨਹੀਂ ਕੋਈ ਨਹੀਂ ਸਰ ਉਹਨਾਂ ਦੇ ਚੈੱਕ ਕੀਤੀ ਜਾਊਗੀ ਚੈੱਕ ਕਰਕੇ ਜੋ ਵੀ ਕਾਰਵਾਈ ਬਣਦੀ ਹੋਊਗੀ ਕਾਨੂੰਨੀ ਤੌਰ ਤੇ ਕਾਰਵਾਈ ਕੀਤੀ ਜਾਊਗੀ ਆਪਣੇ ਮੈਕਮੇ ਵੱਲੋਂ ਜਾਂ ਤੁਸੀਂ ਬਾਲ ਵਿਕਾਸ ਕੋਹਾਗ ਵੱਲੋਂ ਕੀ ਹਦਾਇਤ ਦਬ ਕੇ ਉਹਨਾਂ ਲੋਕਾਂ ਰ ਜਿਹੜੇ ਕਿ ਪੱਸਾ ਦੇ ਵਿੱਚ ਬਿਨਾ ਗੈਨਰੇਟਰ ਤੋਂ ਬਿਨਾ ਕੈਮਰਾ ਤੋਂ ਬਿਨਾ ਜਿਹੜਾ ਕਿ ਅਗਵੇ ਉਹ ਯੰਤਰ ਨਾਲ ਲੈ ਕੇ ਚੱਲਦੇ ਨੇ ਸਰ ਅਸੀਂ ਤਾਂ ਇਹੀ ਕਹਾਂਗੇ ਵੀ ਆਪਣੇ ਕਾਗਜ਼ ਪੂਰੇ ਰੱਖੋ ਜੀ ਬਾਕੀ ਡਰਾਈਵਰ ਨੇ ਜੋ ਆਪਣੀ ਵਰਤੀ ਪਾ ਕੇ ਰੱਖਣ ਇਹ ਬਾਕੀ ਆਪਦਾ ਡਾਕੂਮੈਂਟ ਪੂਰੇ ਰੱਖਣ ਜੀ